ਇਹ ਦੋ ਜਾਣੇ ਆ ਜੀ।
ਨਾਮ ਕੀ ਭਾਈ ਇਹਨਾਂ ਦੇ?
ਨਾਮ ਦੋਨੋਂ ਮੁਸਲਮਾਨ ਨਾਮ ਹੈਗੇ ਆ, ਨਾਮ ਪੂਰਾ ਮੈਨੂੰ ਪ੍ਰੋਪਰ ਨਹੀਂ ਲੈਣਾ ਨਹੀਂ ਆ ਰਿਹਾ ਉਹਨਾਂ ਦਾ।
ਠੀਕ ਹੈ ਜੀ।
ਤੁਹਾਡੀ ਟੀਮ ਭਾਜੀ ਕਿੰਨੀ ਦੇਰ ਤੋਂ ਇਹਨਾਂ ਟਰੈਕ ਕਰ ਰਹੀ ਸੀ? ਕਿੰਨਾ ਕੁ ਟਾਈਮ ਲੱਗ ਗਿਆ?
ਇਹ ਤਿੰਨ ਦਿਨ ਹੋ ਗਏ ਭਾਜੀ।
ਤਿੰਨ ਦਿਨ ਤੋਂ?
ਤਿੰਨ ਤਿੰਨ ਦਿਨ ਤੋਂ ਟਰੈਕ।
ਲਿਆ ਕਿੱਥੋਂ ਰਹੇ ਸੀ ਇਹ?
ਇਹ ਯੂਪੀ ਤੋਂ ਆ ਰਿਹਾ ਭਾਜੀ, ਬੁਲੰਦ ਸ਼ਹਿਰ ਯੂਪੀ ਦਾ।
ਅੱਗੇ ਕਸ਼ਮੀਰ ਜਾਣਾ ਸੀ?
ਹਾਂ, ਕਿ ਜੰਮੂ ਕਸ਼ਮੀਰ ਜਾਣਾ।
ਜਾਣਾ ਕਿੰਨਾ ਕੁ ਸੀਗਾ, ਕੁਝ ਪਤਾ ਲੱਗਾ?
ਗਿਆਰਾਂ ਟਨ ਭਾਈ ਪੂਰਾ ਪ੍ਰੋਪਰ ਗਿਆਰਾਂ ਟਨ ਮਾਲ ਸੀਗਾ ਭਾਜੀ, ਗਿਆਰਾਂ ਗਿਆਰਾਂ ਹੀ ਉੱਥੇ ਹੀ ਪਹੁੰਚਣਾ ਸੀਗਾ।
ਦੇ ਵਿੱਚ ਦਿੰਦੇ ਆਈ ਆ। ਅੱਛਾ, ਵੱਖਰੀ ਵੱਖਰੀ ਥਾਵਾਂ ਦੇ ਵਿੱਚ ਕੀ ਕੋਈ ਜਗ੍ਹਾ?
ਨਹੀਂ ਨਹੀਂ, ਇੱਕੋ ਹੀ ਸਟੇਟ ਦੇ ਇੱਕੋ ਹੀ ਸਟੇਟ ਤੋਂ ਪੈਕ ਹੋਇਆ ਤੇ ਇੱਕ ਹੀ ਸਟੇਟ ਮਤਲਬ ਜਾਣਾ ਸੀਗਾ ਸਾਰਾ। ਬਜਰੰਗ ਦਲ ਤੋਂ ਸਹਿ ਸੁਰੱਖਿਆ ਪ੍ਰਮੁੱਖ ਦਾ।
ਹੂੰ।
ਤੇ ਟਰੱਕ ਜਿਹੜਾ ਸੀਗਾ ਨਾ, ਇਹ ਯੂਪੀ ਤੋਂ ਆਇਆ ਭਾਜੀ। ਠੀਕ ਹੈ, ਰਾਤੀ ਢਾਈ ਵਜੇ ਇਨਫੋਰਮੇਸ਼ਨ ਮਿਲ ਗਈ ਸੀ ਸਾਨੂੰ ਕਿ ਢਾਈ ਵਜੇ truck toll plaza back side ਦੇ ਉੱਤੇ ਹਨੇਰੇ 'ਚ ਟਰੱਕ ਨੂੰ ਲਗਾ ਦਿੱਤਾ ਗਿਆ ਸੀਗਾ। ਸਵੇਰੇ ਸਵੇਰੇ ਸਾਨੂੰ ਅ, ਡੇਢ ਵਜੇ ਫੋਨ ਆਇਆ ਕਿ ਆ ਤੂੰ ਟਰੱਕ ਰਿਲੀਜ਼ ਹੋ ਚੁੱਕਾ ਵਾ, ਟੋਲ ਪਲਾਜ਼ਾ ਪਾਰ ਕਰ ਚੁੱਕਿਆ ਹੈ, ਤੈਨੂੰ ਪਠਾਨਕੋਟ ਬਾਈਪਾਸ ਤੇ ਆਪਾਂ ਰੋਕਣਾ ਵਾ। ਤੇ ਟ- ਪਠਾਨਕੋਟ ਬਾਈਪਾਸ ਤੇ ਰੋਕਿਆ ਟਰੱਕ ਨੂੰ, ਪੁਲਿਸ ਮੁਲਾਜ਼ਮ ਨਾਲ- ਨਾਲ ਸੀਗੇ ਸਾਡੇ, ਜਿਹਦੇ ਵਿੱਚ ਗਿਆਰਾਂ ਟਨ ਗਊ ਮਾਸ ਆ, ਬਿਲਟੀ ਬਣੀ ਵੀ ਸਾਰੀ, ਸਾਢੇ ਛੇ ਲੱਖ ਰੁਪਏ ਦਾ ਮਾਲ ਹੈਗਾ ਇਹਦੇ ਵਿੱਚ ਜੋ ਬਿਲਟੀ ਤੇ ਲਿਖਿਆ ਹੋਇਆ ਵਾ। ਬਾਕੀ ਇਹ ਟਰੱਕ ਖੜਾ ਪਿਆ ਅ, ਟਰੱਕ ਟਰੱਕ ਖੋਲਿਆ ਜਾਊਗਾ ਹੁਣੇ ਤੇ
ਨਹੀਂ ਖੋਲਿਆ ਗਿਆ? ਆਪਣੇ ਵੱਲੋਂ ਖੋਲਿਆ ਗਿਆ? ਫਿਰ ਇਹਨੂੰ ਕਿੱਦਾਂ ਨਿਕਲਦਾ ਪਤਾ ਗਊ ਮਾਫੀਆ ਦਾ ਵਿੱਚ?
ਗਊ ਮਾਸ ਉਹ ਜਿਹੜੇ ਡਰਾਈਵਰ ਫੜੇ ਆ, ਉਹਨਾਂ ਨੂੰ ਮਾਰ ਤੋਂ ਮਾਰ ਪੈਣ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਭਾਈ ਗਊ- ਗਊ ਮਾਸ ਦੋ ਜਾਣੇ ਆ। ਉਹ ਮਾਰ ਮਰਨ ਤੋਂ ਪਹਿਲਾਂ ਹੀ ਮੰਨ ਗਏ ਨੇ ਕਿ ਸਾ- ਗਊ ਮਾਸ ਹੈਗਾ ਵਾ, ਸਾਨੂੰ ਮਾਰਿਓ ਨਾ।
ਸਰ, ਕਿੱਥੋਂ ਦੀ ਕਿੱਥੇ ਜਾ ਰਿਹਾ ਸੀ
ਇਹ? ਯੂਪੀ ਤੋਂ ਆਇਆ ਵਾ, ਯੂਪੀ ਤੋਂ ਲੈ ਕੇ ਇਹਨੇ ਜਾਣਾ ਜੰਮੂ ਕਸ਼ਮੀਰ।
ਸਰ, ਬਿੱਲ ਤੇ ਦਿੱਲੀ ਲਿਖਿਆ ਆ, ਬਿੱਲ ਤੇ ਦਿੱਲੀ ਤੇ ਦਿੱਲੀ।
ਬਿਲਟੀ ਦਿੱਲੀ ਦਿੱਲੀ ਤੋਂ ਹੀ ਬਣ ਕੇ ਆਈ।
ਦਿੱਲੀ ਤੋਂ ਲਿਖਿਆ ਜੰਮੂ ਕਸ਼ਮੀਰ।
ਦਿੱਲੀ ਤੋਂ ਜੰਮੂ ਕਸ਼ਮੀਰ। ਇਹ ਟਰੱਕ ਜਿਹੜਾ ਸਮਾਨ ਲੋਡ ਹੋਇਆ ਵਾ, ਉਹ ਕਸ਼ਮੀਰ ਉੱਥੋਂ ਹੀ ਹੋਇਆ, ਯੂਪੀ ਤੋਂ।
ਸਰ, ਕੋਈ ਬਿੱਲ ਦਾ ਜਿਹੜਾ ਐਡਰੈਸ ਵੀ ਕੋਈ ਲਿਖਿਆ ਪਿਆ ਬਿੱਲ ਤੇ?
ਹਾਂਜੀ, ਸਭ ਕੁਝ ਹੈਗਾ। ਸਾਰਾ- ਸਾਰਾ ਕੁਝ ਹੈਗਾ ਉਹਨਾਂ ਦਾ, ਪੂਰੀ ਪੂਰੀ ਇਨਫੋਰਮੇਸ਼ਨ ਆ।
ਨਾਮ ਲਿਖਿਆ ਉਹਨਾਂ ਕਿਸੇ ਵਿਅਕਤੀ ਦਾ?
ਨੰਬਰ ਨੌਂ ਤਰੀਕ ਨੂੰ ਜਨਰੇਟ ਹੋਇਆ, ਚੌਦਾਂ ਤੱਕ ਉਹਦੀ ਵੈਲਿਡਿਟੀ ਹੈ। ਉਸ ਕਿਸ ਫਰਮ ਦੇ ਨਾਂ ਦਾ ਜਨਰੇਟ ਹੋਇਆ, ਉਹ ਵੀ ਸਾਰਾ ਦੇ ਦਿੱਤਾ ਵਾ। ਠੀਕ ਹੈ ਜੀ, ਪੂਰੀ ਡਿਟੇਲ ਈ
ਸਰ, ਹੁਣ ਕਾਰਵਾਈ ਕੀ ਕਰਾਈ ਗਈ ਹੈ?
ਦੇਖੋ, ਅਸੀਂ ਤਾਂ ਆਪਣੀ ਬਿਆਨ ਦੇ ਕੇ ਐਫ I R ਦਰਜ ਕਰਵਾਉਣ ਦੀ ਮੰਗ ਕਰ ਰਹੇ ਹਾਂ।
ਨਹੀਂ, ਹੁਣ ਤੁਹਾਡੇ ਬਿਹਾਫ ਤੇ ਕੋਈ ਟਰੱਕ ਖੋਲ ਕੇ ਦੇਖਿਆ ਗਿਆ ਹੁਣ ਕੀ ਹੈਗਾ ਵਿੱਚ?
ਸਾਨੂੰ ਅਜੇ ਤੱਕ ਇਹੀ ਕਿਹਾ ਜੀ ਕਿ ਮੈਡੀਕਲ ਟੀਮ ਆ ਰਹੀ ਹੈ, ਜਿਹੜੀ ਸੈਂਪਲਿੰਗ ਚੈੱਕ ਕਰਦੀ ਹੈ, ਉਹਦੇ ਆਉਣ ਤੇ ਹੀ ਖੋਲਾਂਗੇ। ਔਰ ਮੌਕੇ ਤੇ ਇਸ ਵੇਲੇ ਐਸਐਚਓ ਸਾਹਿਬ ਵੀ ਹੈ ਨੇਗੇ ਤੇ ਅਸੀਂ ਵੇਟ ਹੀ ਕਰਦੇ ਪਏ ਜੀ।
ਮਤਲਬ ਤੁਹਾਨੂੰ ਤੁਹਾਨੂੰ ਕਨਫਰਮ ਹੈ ਕਿ ਉਹਦੇ ਅੰਦਰ ਹੋ ਸਕਦਾ ਹੈ ਕੋਈ?
ਡੈਫੀਨੇਟਲੀ, ਡਰਾਈਵਰਾਂ ਨੇ ਮੰਨ ਲਿਆ ਜੀ, ਬਾਕੀ ਹੁਣ ਇਸ ਤੋਂ ਕੋਈ ਸ਼ੰਕਾ ਹੀ ਹੈ ਨਹੀਂ।
ਸਰ, ਕਿੰਨੀ ਦੇਰ ਤੋਂ ਸਰ ਜਿਹੜੇ ਹੈਲਥ ਅਫਸਰ ਦੀ ਵੇਟ ਕੀਤੀ ਜਾ ਰਹੀ ਹੈ?
ਘੱਟੋ ਘੱਟ ਡੇਢ ਘੰਟਾ ਹੋ ਗਿਆ ਜੀ ਸਾਨੂੰ।
ਹਾਲ ਤੱਕ ਨਹੀਂ ਪਹੁੰਚੇ? ਕੀ ਮੰਨਦੇ ਹੋ, ਕੀ ਦੇਖਦੇ
ਹਜੇ ਤੱਕ ਪਹੁੰਚੇ ਨਹੀਂ। ਐਸਐਚਓ ਸਾਹਿਬ ਨੂੰ ਫੋਨ ਕੀਤਾ, ਉਹ ਵੀ ਫੋਨ ਨਹੀਂ ਪਿਕ ਕਰ ਰਹੇ।
ਜੀ।
ਭਾਈ, ਜਿਹੜੇ ਡਰਾਈਵਰ ਫੜੇ ਗਏ ਆ, ਉਹਨਾਂ ਨੇ ਕੋਈ ਨਾਮ ਦੱਸਿਆ ਕਿਸੇ ਵਿਅਕਤੀ ਦਾ ਜਿਹਦੇ ਕੋਲ ਜਾ ਰਿਹਾ ਵਾ?
ਨਹੀਂ, ਨਾਮ
ਕੋਈ ਮੇਨ ਮਾਲਕ ਹੋਵੇ ਜਿਹਦੇ ਥਰੂ ਜਾਂਦਾ ਪਿਆ ਸਭ ਕੁਝ?
ਉਹ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ ਜੀ, ਸਾਨੂੰ ਨਹੀਂ ਦੱਸਿਆ ਉਹਨਾਂ ਨੇ।
ਅ, ਸਰ, ਗੱਲ ਕੀਤੀ ਜਾਵੇ ਤਾਂ ਰਸਤੇ 'ਚ ਈ ਵੀਲ ਜਿਹੜੇ ਹੁੰਦੇ ਆ, ਉਹ ਚੈੱਕ ਕਰਨ ਵਾਸਤੇ ਟੀਮਾਂ ਜਗ੍ਹਾ ਜਗ੍ਹਾ ਵਿੰਗ ਖੜੇ ਹੁੰਦੇ ਸਰ,
ਜੀ ਹਾਂ। ਦੇਖੋ ਇਹ ਜ- ਦੇਖੋ, ਇਹ ਇਹ ਹਰ ਵਾਰੀ ਦਾ ਕੰਮ ਹੈ।
ਚੈੱਕ ਕਰਦੇ ਸਰ, ਉਹ ਕਿਤੇ ਕਮੀ ਨਜ਼ਰ ਆ ਰਹੀ ਹੈ?
ਇਹ ਤੀਸਰਾ ਟਰੱਕ ਹੈ ਜਿਹੜਾ ਅਸੀਂ ਪਿਛਲੇ ਤਿੰਨ ਮਹੀਨੇ 'ਚ ਫੜਿਆ ਵਾ। ਆਲਰੇਡੀ ਦੋ ਟਰੱਕ ਬਾਹਰ ਖੜੇ ਸੀ, ਮੌਕੇ ਦੇ ਸਕਦੇ ਹੋ, ਉਹਨਾਂ ਦੀ ਐਫ ਆਈ ਆਰ ਵੀ ਦਰਜ ਹੈ ਸਾਡੇ ਵੱਲੋਂ
ਜੀ
ਹੂੰ
ਔਰ ਕੰਟੀਨਿਊਸ ਇਹ ਡਿਲੀਵਰ ਹੋ ਰਿਹਾ ਵਾ। ਇਹਦਾ ਮਤਲਬ ਕਿੱਥੇ ਨਾ ਕਿੱਥੇ ਕੋਈ ਨਾ ਕੋਈ ਗੜਬੜ ਹੈਗੀ ਹੈ ਜੀ। ਕੋਈ
ਕੀ ਲੱਗਦਾ ਕੋਈ ਸ਼ਹਿਰ ਵਿੱਚ ਨਾਮੀ ਨੂੰ ਹੋਟਲਾਂ 'ਚ ਵੀ ਜਾ ਸਕਦਾ ਇਹ ਮਾਸ?
ਦੇਖੋ, ਇਸ ਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਇਹ ਨਾਕਾਮੀ ਹੈ, ਬਹੁਤ ਵੱਡੀ ਫੇਲੀਅਰ ਹੈ ਜੀ ਸੀ I C I D ਦਾ ਵੀ, ਸਾਡੇ ਡਿਪਾਰਟਮੈਂਟ ਦਾ ਵੀ ਔਰ ਸਾਰੀ ਜਿੰਨੀ ਵੀ ਸਾਡੀ ਸਰਕਾਰ ਦਾ ਹੈਗਾ ਜੀ, ਪੂਰਾ ਫੇਲੀਅਰ ਹੈ।
ਹੂੰ
ਸਰ, ਪਿਛਲੇ ਕੇਸਾਂ ਦੀ ਗੱਲ ਕਰੀਏ, ਉਹਦਾ ਅਪਡੇਟ ਕੀ ਹੈਗਾ ਸਰ? ਸਿਰਫ ਕਰਿੰਦੇ ਹੀ ਕਾਰਵਾਈ ਦੇ ਅਧੀਨ ਘੇਰੇ ਚ ਆਉਂਦੇ ਆ ਜਾਂ ਉਹਨਾਂ ਜਿਹੜੇ ਆਕਾ ਵਾ ਉਹ ਵੀ, ਉਹਨਾਂ ਨੂੰ ਵੀ ਵਿੱਚ ਇਨਵੋਲਵ ਕੀਤਾ ਵਾ?
ਦੇਖੋ, ਅਸੀਂ ਤਾਂ ਜੀ ਅਸੀਂ ਤਾਂ ਟਰੱਕ ਫੜ ਲੈਂਦੇ ਹਾਂ, ਰੋਕ ਲੈਂਦੇ ਹਾਂ ਬੜੀ ਮਿਹਨਤ ਕਰਕੇ। ਕਈ ਥਾਂ ਤੇ ਸਾਨੂੰ ਥ੍ਰੈਟਨਿੰਗ ਵੀ ਹੋਣੀ ਕਰਨੀ ਪੈ- ਹੋ ਹੋ ਜਾਂਦੀ ਹੈ।
ਜੀ
ਅੱਗੇ ਤਾਂ ਕੰਮ ਪ੍ਰਸ਼ਾਸਨ ਦਾ, ਪੁਲਿਸ ਦਾ, ਐਫ ਆਈ ਆਰ ਹੋ ਜਾਂਦੀ ਹੈ, ਉਸ ਤੋਂ ਬਾਅਦ ਸੈਂਪਲਿੰਗ ਚੱਲ ਜਾਂਦੀ ਹੈ ਔਰ ਹਜੇ ਵੀ ਸਟੇਟਸ ਇਹੀ ਹੈ ਜੀ ਕਿ ਸੈਂਪਲਿੰਗ ਲਈ ਗਈ ਹੈ, ਉਹਦੀ ਫੀਸ ਬਹੁਤ ਜ਼ਿਆਦਾ ਵਾ, ਸ਼ਾਇਦ ਉਹ ਵੀ ਪੇ ਕੀਤੀ ਸਰਕਾਰ ਨੇ, ਨਹੀਂ ਕੀਤੀ, ਉਹ ਵਿੱਚੇ ਅਧੂ- ਅਧੂਰਾ ਹੀ ਕੰਮ ਲਟਕਿਆ ਰਹਿੰਦਾ ਜੀ।
ਹੂੰ
ਪਰ ਭਾਈ, ਜਿਹੜੇ ਮੇਨ ਬੰਦੇ ਆ ਉਹ ਕਿਉਂ ਨਹੀਂ ਫੜੇ ਜਾਂਦੇ? ਜਿਹੜੇ ਕੀ ਆ ਥੱਲੇ ਵਾਲੇ ਜਿਹੜੇ ਵਿਅਕਤੀ ਆ, ਇਹਨਾਂ ਨੂੰ ਫੜਿਆ ਜਾਂਦਾ, ਇਹਨਾਂ ਤੇ ਐਫ ਆਈ ਆਰ ਹੁੰਦਾ। ਤੁਸੀਂ ਪਹਿਲਾਂ ਵੀ ਦੱਸ ਚੁੱਕੇ ਆ, ਪਹਿਲਾਂ ਵੀ ਜਿਹੜੇ ਕਈ ਟਰੱਕ ਫੜੇ ਗਏ ਆ।
ਮਤਲਬ ਮੇਨ ਮਾਲਕ ਕਿਉਂ ਨਹੀਂ ਸਾਹਮਣੇ ਆਉਂਦੇ?
ਦੇਖੋ, ਇਹ ਤਾਂ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਜੀ, ਤੰਤਰ ਸਰਕਾਰ ਦਾ, ਤੰਤਰ ਦਾ ਕੰਮ ਹੈ ਜੀ। ਅਸੀਂ ਤਾਂ ਆਪਣੀ ਗਊ ਸੇਵਾ ਦੇ ਭਾਵ ਨਾਲ ਲੱਗੇ ਹੋਏ ਹਾਂ, ਇਹ ਤਾਂ ਉਹਨਾਂ ਦਾ ਡਿਫਾ- ਕੰਮ ਹੈ ਜੀ ਕਰਨਾ, ਰੋਕਣਾ।
ਤੇ ਸਰ ਸਰ ਗੱਲ ਕਰੀਏ ਪੈਰੀਸ਼ੇਬਲ ਗੁੱਡਸ ਆ, ਮਾਸ ਆ, ਖਰਾਬ ਹੋਣ ਦਾ ਡਰ ਹੁੰਦਾ ਸਰ।
ਪਰ ਭਾਜੀ।
ਜੀ।
ਸੈਂਪਲ ਜੇ ਲੇਟ ਭਰਿਆ ਜਾਵੇ, ਉੱਥੇ ਲੇਟ ਪਹੁੰਚਾਇਆ ਜਾਵੇ, ਕੀ ਉਹਦੇ ਸਰ ਰਿਜ਼ਲਟ 'ਚ ਕੋਈ ਦਿੱਕਤ ਆ ਸਕਦੀ ਹੈ?
ਤੁਸੀਂ ਤੁਸੀਂ ਗੱਡੀ ਦੇਖੋਗੇ, ਉਹ ਰੈਫਰੀਜਰੇਸ਼ਨ ਲੱਗਾ ਹੈ ਗੱਡੀ ਦੇ ਵਿੱਚ।
ਜੀ।
ਜਦ ਕਸ਼ਮੀਰ ਜਾ ਰਿਹਾ ਸੀ ਤਾਂ ਮਤਲਬ ਦੋ ਤਿੰਨ ਦਿਨ ਦਾ ਵਿੱਚ ਪੂਰੀ ਉਹਦੇ 'ਚ ਹੈਗੀ ਸੀ ਉਹਨੂੰ ਸਾ- ਮਤਲਬ ਕਰਨ ਦੀ।
ਸਰ, ਲੈਬੋਰਟਰੀ ਦੀ ਗੱਲ ਕਰ ਰਹੇ ਸਰ, ਲੈਬੋਰਟਰੀ ਜੋ ਲੈ ਕੇ ਜਾ ਰਹੇ ਆ ਉਹ ਕੀ?
ਨਹੀਂ, ਉਹ ਸੈਂਪਲਿੰਗ ਜਦੋਂ ਹੋ ਜਾਏਗੀ ਫਿਰ ਉਹ ਆਪਣੇ ਆਪ ਕਰ ਲੈਂਦੇ, ਸਟੋਰ ਕਰ ਲੈਂਦੇ ਆ, ਫਿਰ ਨਹੀਂ ਖਰਾਬ ਹੁੰਦਾ।
ਸਰ, ਕਿੰਨੇ ਬੰਦੇ ਸੀਗੇ ਜੀ?
ਦੋ ਬੰਦੇ ਆ ਜੀ ਜਿਹੜੇ ਨਾਮ ਮੈਂਸ਼ਨ ਕੀਤੇ ਹੋਏ ਜੀ, ਦੋਨੇ ਅਹ, ਲਿਖੇ ਹੋਏ ਜੀ ਅੰਦਰ ਨਾਮ ਉਹਨਾਂ ਦੇ।
ਨਾਮ ਕੀ ਸਰ ਉਹਨਾਂ ਦੇ?
ਕਸ਼ਮੀਰ।
ਕਰਿਓ।
ਸਰ, ਜਿਹੜਾ ਅੱਜ ਟਰੱਕ ਫੜ ਦਿੱਤਾ ਹੈ ਸੰਗਠਨਾਂ ਨੇ, ਕੀ ਮਸਲਾ ਹੈ? ਕਿਹੜੇ ਸੰਗਠਨ ਟਰੱਕ ਫੜਿਆ ਤੇ ਕੀ ਬਰਾਮਦਗੀ ਹੋਈ?
ਇਹ ਅੱਜ ਸਾਨੂੰ ਥਾਣੇ ਦੇ ਵਿੱਚ ਇਤਲਾਹ ਆਈ ਆ ਕਿ ਪਠਾਨਕੋਟ ਚੌਂਕ 'ਚ ਕੋਈ ਟਰੱਕ ਰੁਕਿਆ ਆ, ਜਿਹਦੇ ਵਿੱਚ ਉਹਨਾਂ ਨੂੰ ਕੋਈ ਗਊ ਦੇ ਮਾਸ ਦੇ ਹੋਣ ਬਾਰੇ ਸ਼ੱਕ ਹੈਗੀ ਆ, ਤੇ ਅਸੀਂ ਫਿਰ ਮੌਕੇ 'ਤੇ ਗਏ ਆ ਟਰੱਕ ਲੈਣ ਦਾ, ਪਰ ਹਲੇ ਪ੍ਰੋਸੀਡਿੰਗ ਚੱਲ ਰਹੀ ਆ ਇਨਵੈਸਟੀਗੇਸ਼ਨ ਵਿੱਚ। ਦੇਖਾਂਗੇ, ਅਸੀਂ ਟੀਮ ਸੱਦੀ ਆ ਵੈਟਰਨਰੀ ਡਾਕਟਰਾਂ ਦੀ, ਜਿਹੜੇ ਕਿ ਬੋਰਡ ਬਣਾ ਕੇ ਚੈੱਕ ਕਰਨਗੇ ਵਾਕਿਆ ਇਹ ਚੀਜ਼ ਹੈਗੀ ਆ ਜਾਂ ਨਹੀਂ ਹੈਗੀ। ਜੇਕਰ ਹੋਈ ਤਾਂ ਉਹਦੇ ਹਿਸਾਬ ਨਾਲ ਜਿਹੜੀ ਕਾਨੂੰਨ ਦੀ ਕਾਰਵਾਈ ਉਹ ਕਰਾਂਗੇ।
ਤੁਸੀਂ ਇਸ ਟਾਈਮ ਕਿੰਨੇ ਕੁ ਜਣਿਆਂ ਨੂੰ ਹਿਰਾਸਤ 'ਚ ਲਿੱਤਾ ਹੈ?
ਹਲੇ ਕਿਸੇ ਨੂੰ ਨਹੀਂ, ਫਿਲਹਾਲ ਅਸੀਂ ਇਹ ਐਫ ਆਰ ਲੌਜ ਕਰਕੇ ਤੇ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਅਗਰ ਇਨਵੈਸਟੀਗੇਸ਼ਨ ਉਹਨਾਂ ਨੂੰ ਚੈੱਕ ਕਰਾ ਕੇ ਜਿਹੜੇ ਵੈਟਰਨਰੀ ਡਾਕਟਰ ਸੈਂਪਲ ਲੈਣਗੇ, ਵਾਕਿਆ ਇਹ ਕੁਛ ਹੈ, ਉਸ ਤੋਂ ਬਾਅਦ ਫਿਰ ਉਹਨੂੰ ਹਿਰਾਸਤ ਵਿੱਚ ਲਵਾਂਗੇ।
ਟਰੱਕ ਦਾ ਚਾਲਕ ਕੌਣ ਸੀ?
ਟਰੱਕ ਦੇ ਚਾਲਕ ਦੋ ਡਰਾਈਵਰ ਆ ਸਾਡੇ ਕੋਲ ਫਿਲਹਾਲ ਨਿਗਰਾਨੀ 'ਚ ਆ ਸਾਡੇ, ਤੇ ਨਾਮ ਨਹੀਂ ਹਲੇ ਉਹਨਾਂ ਦਾ ਡ- ਅਸੀਂ ਕਲੀਅਰ ਕਰ ਸਕਦੇ ਕਿ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਨਾਮ ਕੀ? ਤੇ ਬਿਆਨ ਕਿਹਦੇ ਲੈ ਰਹੇ ਹੋ?
ਬਿਆਨ ਅਸੀਂ ਸਾਹਿਲ ਸ਼ਰਮਾ ਦੇ ਆ, ਸਾਨੂੰ ਬਿਆਨ ਦਿੱਤੇ ਆ ਸਾਹਿਲ ਸ਼ਰਮਾ ਸਾਹਿਲ ਸ਼ਰਮਾ ਨੇ ਇਨਫੋਰਮੇਸ਼ਨ ਦਿੱਤੀ ਹੈ।
ਸਾਹਿਲ ਸ਼ਰਮਾ। ਕਿੱਥੇ ਰਹਿਣ ਵਾਲੇ? ਕਿੱਥੇ ਰਹਿਣ ਵਾਲੇ ਸਾਹਿਲ?
ਉਹ ਜਲੰਧਰ ਦੇ ਰਹਿਣ ਵਾਲੇ ਆ, ਬਜਰੰਗ ਦਲ ਦੇ ਮੈਂਬਰ ਆ, ਤੇ ਉਹਨਾਂ ਨੇ
ਤੇ ਜਿਹੜਾ ਬਜਰੰਗ ਦਲ ਵਾਲਿਆਂ ਨੇ ਆਰੋਪ ਲਗਾਇਆ ਕਿ ਇਹ ਇਹਨੇ ਮੰਨਦੇ ਪਏ ਕਿ ਉਹਦੇ ਵਿੱਚ ਗਊ ਮਾਸ ਹੈ।
ਨਹੀਂ, ਉਹ ਉਹ ਸਾਰਾ ਹੀ ਆ, ਉਹ ਅਸੀਂ ਟੀਮ ਬਣਾ ਲਈ ਆ ਡਾਕਟਰਾਂ ਦੀ, ਵੈਟਰਨਰੀ ਡਾਕਟਰਾਂ ਦੀ, ਉਹ ਆ ਕੇ ਤਾਂ ਉਹ ਚੈੱਕ ਕਰਨਗੇ। ਸਾਨੂੰ ਚੈੱਕ ਕਰਨ ਤੋਂ ਬਾਅਦ ਵਾਕਿਆ ਇਹ ਚੀਜ਼ ਹੈ ਜਾਂ ਨਹੀਂ ਹੈ, ਉਹਦੇ ਬਾਰੇ ਫਿਰ ਇਨਵੈਸਟੀਗੇਸ਼ਨ ਪਾਰਟ ਹੋਰ ਓਕੇ।